ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਹੈ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਮ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਮੁੱਦਕੀ ਹੈ। ਬਾਈ ਹੋਣੀ ਵਪਾਰ ਦਾ ਕੰਮ ਕਰਦੇ ਆ, ਪਸ਼ੂ ਹੈ ਜਿਹੜੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋਵੇਂ ਕੱਟੀਆਂ ਦੋਸਤੋ ਨੀਲੀ ਰਾਵੀ ਨਸਲ ਦੀਆਂ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਦੋਸਤੋ ਝੋਟੀ ਦਿਖਾਉਣੀ ਹੈ ਤੇ ਇੱਕ ਬਿਲਕੁਲ ਛੋਟਾ ਬੱਚਾ ਦਿਖਾਉਣਾ ਨੀਲੀ ਦਾ, ਇਹ ਵੀ ਕੱਟੀ ਹੈ, ਠੀਕ ਹੈ ਜੀ। ਬਹੁਤ ਸੋਹਣੀ ਹੈ, ਚੰਗੇ ਢਾਂਚੇ ਦੀ। ਬਾਕੀ ਗੱਲਬਾਤ ਬਾਈ ਨਾਲ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਗੱਲਬਾਤ ਹੈ, ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ।
ਜਸਕਰਨ ਸਿੰਘ ਹੈ ਜੀ।
ਪਿੰਡ ਲੋਹਾਮ ਹੈ ਨਾ?
ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਪਸ਼ੂ ਰੂਟੀਨ 'ਚ ਹੀ ਆਈ ਜਾਂਦੇ?
ਹਾਂਜੀ, ਰੂਟੀਨ 'ਚ ਹੀ ਹੈ।
ਠੀਕ ਹੈ, ਤੇ ਦੋ ਨਗ ਲਿਆਂਦੇ ਹੈ ਨਾ ਬਾਈ?
ਹਾਂ, ਇੱਕ ਤਾਂ ਜੀ ਬੱਚਾ ਹੈਗਾ 4 ਕੁ ਮਹੀਨਿਆਂ ਦਾ।
ਅੱਛਾ, ਠੀਕ ਹੈ, 4 ਮਹੀਨਿਆਂ ਦਾ ਇਹ?
ਟੇਢੀ ਕੱਟ 'ਚ। ਹਾਂਜੀ, 4 ਮਹੀਨਿਆਂ ਦਾ।
ਠੀਕ ਹੈ, ਤੇ ਦੁੱਧ ਦੁੱਧ ਛੱਡਿਆ ਇਹਦਾ?
ਹਾਂ ਹਾਂ, ਦੁੱਧ ਛੱਡੇ, ਪੱਠੇ ਪੁੱਠੇ ਵਧੀਆ ਖਾਂਦਾ।
ਠੀਕ ਹੈ, ਪੈਰ ਚਾਰੇ ਚਾਰਾਂ ਦੇ?
ਹਾਂ, ਪੈਰ ਚਾਰੇ ਹੀ ਹੈ ਜੀ।
ਠੀਕ ਹੈ, ਤੋਰੀਏ ਮਾੜਾ ਜਿਹਾ ਨੂੰ ਖੋਲੇਗਾ?
ਹਾਂ,
ਪਤਾ ਕਿਹੜੇ ਸੀਮਨ ਦੀ?
ਬਾਕੀ ਸੁਭਾਅ ਨਾਲ ਸੋਹਣਾ ਬਹੁਤ ਹੈ ਜੀ।
ਅੱਛਾ, ਸੀਮਨ ਸੂਮਨ ਪਤਾ ਕਿਹੜੇ ਦੀ ਕਿ ਨਹੀਂ?
ਸਰਕਾਰੀ ਸੀਮਨ ਦਾ ਹੀ ਹੈ ਜੀ।
ਅੱਛਾ, ਸਰਕਾਰੀ ਸੀਮਨ ਦੀ ਦੋਸਤੋ ਕੱਟੀ ਹੈ ਇਹ, ਠੀਕ ਹੈ ਜੀ।
ਇਹ ਪਤਾ
ਬਿਲਕੁਲ ਛੋਟੀ ਉਮਰ ਹੈ, 4 ਮਹੀਨੇ ਉਮਰ ਹੈ, ਠੀਕ ਹੈ ਜੀ। ਦੁੱਧ ਇਹਦਾ ਛੱਡਿਆ ਹੋਇਆ ਤੇ ਪੱਠੇ ਵਗੈਰਾ ਜਿਹੜਾ ਦੋਸਤੋ ਫੀਡ ਵਗੈਰਾ ਬਿਲਕੁਲ ਸਹੀ ਖਾਂਦੀ ਹੈ, ਠੀਕ ਹੈ ਜੀ। ਜਿਸ ਕਿਸੇ ਵੀਰ ਭਰਾ ਨੇ ਸਾਂਭਣ ਵਾਸਤੇ ਲੈਣੀ ਹੈ ਤਾਂ ਦੋਸਤੋ ਕੱਟੀ ਬਹੁਤ ਸੋਹਣੀ ਹੈ ਇਹ।
ਆਵੇ ਨੋ ਵੀ ਚਿੱਟਾ ਤੇ ਇਧਰਲੇ ਮਗਰਲੇ ਪਾਸੇ।
ਠੀਕ ਹੈ,
ਠੀਕ ਹੈ, ਜਵਾਬ
ਠੀਕ ਹੈ। ਦੋਸਤੋ ਪੈਰ ਮਤਲਬ ਕਿ ਅਗਲੇ ਪੈਰਾਂ ਤੇ ਬਿਲਕੁਲ ਸਹੀ ਨਿਸ਼ਾਨੀ ਹੈ, ਠੀਕ ਹੈ ਜੀ। ਮਗਰਲੇ ਪੈਰਾਂ ਤੇ ਬਹੁਤ ਸੋਹਣੀ ਮਾਰਕਿੰਗ, ਠੀਕ ਹੈ ਜੀ।
ਮਾਰਕਿੰਗ ਬਹੁਤ ਸੋਹਣੀ ਹੈ ਜੀ।
ਅੱਖਾਂ ਬਿਲਕੁਲ ਨੀਲੀਆਂ ਤੇ ਕੱਟ ਹੈ ਜਿਹੜਾ ਦੋਸਤੋ ਬਹੁਤ ਸੋਹਣਾ, ਠੀਕ ਹੈ। 4 ਮਹੀਨੇ ਉਮਰ ਹੈ, ਠੀਕ ਹੈ ਜੀ। ਬਾਕੀ ਫੀਡ ਫੂਡ ਖਾਂਦੀ ਹੈ ਬਾਈ ਵਧੀਆ?
ਹਾਂ ਹਾਂ, ਵਧੀਆ ਵੀਰੇ, ਚੋਕਰ ਫੀਡ ਵਧੀਆ ਖਾ।
ਠੀਕ, ਅੱਛਾ, ਚੋਕਰ ਵਗੈਰਾ ਦੋਸਤੋ ਵਧੀਆ ਖਾਂਦੀ ਹੈ ਇਹ, ਠੀਕ ਹੈ ਜੀ। ਤੇ ਉਮਰ ਛੋਟੀ ਹੈ, ਥਣ ਛੋਟਾ ਹੋਊਗਾ ਹਜੇ। ਥਣ ਬਾਈ ਵੇਖੇ ਆ, ਚਾਰ ਹੀ ਹੈ?
ਹਾਂ ਹਾਂ, ਥਣ ਵੀਰੇ ਚਾਰ ਆ, ਵਿੱਥ ਤੇ ਥਣ ਲੱਗਿਆ।
ਠੀਕ ਹੈ, ਅੱਛਾ, ਠੀਕ ਹੈ, ਵੇਖੀਏ ਮਾੜਾ ਜੀ।
ਹਾਂ, ਦੇਖ ਲੈਂਦੇ ਬਾਕੀ।
ਬਾਕੀ ਦੋਸਤੋ ਥਣ ਚਾਰ ਹੀ ਹੈ, ਠੀਕ ਹੈ।
ਹਾਂ, ਚਾਰ ਹੀ ਹੈ ਜੀ। ਹਾਂ,
ਤੇ ਕੀ ਰੇਟ ਹੋਊਗਾ ਇਹਦਾ?
ਰੇਟ ਵੀਰੇ ਦਾ 13,000 ਹੈ।
13,000।
ਹਾਂਜੀ,
ਠੀਕ ਹੈ ਦੋਸਤੋ, 13,000 ਰੁਪਿਆ ਡਿਮਾਂਡ, ਠੀਕ ਹੈ ਜੀ। ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ, ਠੀਕ ਹੈ। ਤੇ ਦੂਜੇ ਨੰਬਰ ਵਾਲੀ ਝੋਟੀ ਕਿੰਨੇ ਟਾਈਮ ਦੀ ਹੋਊਗੀ?
ਇਹ ਵੀਰੇ 2 ਸਾਲ ਤੋਂ ਘੱਟ ਆ ਥੋੜੀ ਜੀ।
ਅੱਛਾ, ਠੀਕ ਹੈ, 1.75 ਸਾਲ ਦੀ ਹੋਊਗੀ।
ਹਾਂ, 1.5 ਸਾਲ ਤੋਂ ਤਾਂ ਖੀਰੀ ਹੈ। ਹਾਂਜੀ ਹਾਂਜੀ,
ਠੀਕ ਹੈ, ਖੋਲੀਏ ਇਹਨੂੰ ਮਾੜੀ ਜੀ। ਮੰਨ ਕੇ ਚੱਲੋ ਵੀ ਦੋਸਤੋ 1.75 ਸਾਲ ਉਮਰ ਹੋਊਗੀ, ਠੀਕ ਹੈ ਜੀ। ਬਾਕੀ ਦੋਸਤੋ ਨਿਸ਼ਾਨੀਆਂ ਬਹੁਤ ਸੋਹਣੀਆਂ, ਚਾਰੇ ਪੈਰਾਂ ਤੇ ਮਾਰਕਿੰਗ ਜਾਇਜ਼, ਠੀਕ ਹੈ।
ਕੱਦ ਕੁੱਦ ਬਹੁਤ ਕਰਨਾ ਝੋਟੀ।
ਅੱਖਾਂ ਬਿਲਕੁਲ ਨੀਲੀਆਂ ਤੇ ਸਿੰਗ ਦੋਸਤੋ ਕੁੰਡੇ ਆ, ਠੀਕ ਹੈ ਜੀ। ਬਾਕੀ ਦੋਸਤੋ ਕੱਦ ਵਗੈਰਾ ਵੀ ਬਹੁਤ ਸੋਹਣਾ, ਉਮਰ ਮੰਨ ਕੇ ਚੱਲੋ ਵੀ 1.75 ਸਾਲ ਹੋਊਗੀ। ਠੀਕ ਹੈ ਜੀ। ਸਿੰਗ ਹੈ ਜਿਹੜੇ ਦੋਸਤੋ ਬਿਲਕੁਲ ਕੁੰਡੇ ਹੈ, ਅੱਖਾਂ ਤੇ ਦੋਸਤੋ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਫੇਸ ਸੋਹਣਾ ਤੇ ਅੱਖਾਂ ਜਿਹੜੀਆਂ ਦੋਸਤੋ ਬਿਲਕੁਲ ਨੀਲੀਆਂ।
ਬਹੁਤ ਚੰਗੀ ਝੋਟੀ ਬਣੂਗੀ ਜੀ।
ਬਸ ਠੀਕ ਹੈ ਬਈ, ਲੈ ਚੱਲ। ਸਿੰਗ ਮੈਂ ਨੇੜਿਓਂ ਕਰਕੇ ਦਿਖਾ ਦਿੰਦਾ, ਦੋਵੇਂ ਕੁੰਡੇ ਆ ਬਿਲਕੁਲ। ਠੀਕ ਹੈ ਜੀ। ਉਮਰ ਹੈ ਜਿਹੜੀ ਦੋਸਤੋ 1.75 ਸਾਲ ਹੈ। ਬਾਕੀ ਦੋਸਤੋ ਸਾਂਭਣ ਵਾਲੀ ਹੈ ਝੋਟੀ, ਨਿਸ਼ਾਨੀਆਂ ਬਹੁਤ ਸੋਹਣੀਆਂ ਹੈਗੀਆਂ, ਬਿਲਕੁਲ ਪੂਰੀ ਪੂਰੀ ਮਾਰਕਿੰਗ ਹੈ। ਠੀਕ ਹੈ ਜੀ। ਬਾਕੀ ਸੋਹਣੀ ਹੈ ਝੋਟੀ ਦੋਸਤੋ, ਸਿੰਗਾਂ ਸੁੰਗਾਂ ਦੀ, ਮੂੰਹ ਦੀ ਸੋਹਣੀ ਹੈ। ਠੀਕ ਹੈ। ਥਣ ਵੇਖੀਏ ਬਈ ਇਹਦੇ?
ਥਣ ਦੇਖ ਲੈ ਵੀਰੇ, ਇੱਕ ਨਾ ਜਿਵੇਂ ਛੋਟੀ ਜਿਹੀ ਫੋਟ ਆ ਵਿਚਾਲੇ।
ਅੱਛਾ, ਥਣਾਂ 'ਚ।
ਹਾਂ, ਕਿਉਂਕਿ ਉਹਦਾ ਕੋਈ ਚੱਕਰ ਨਹੀਂ ਹੁੰਦਾ, ਬਾਕੀ ਆਪਣਾ ਦੱਸਣ ਦਾ ਫਰਜ਼ ਹੈ ਹਨਾ।
ਠੀਕ ਹੈ, ਨਹੀਂ ਨਹੀਂ ਸਹੀ ਗੱਲ ਹੈ ਜੀ।
ਹਾਂ, ਜਿਵੇਂ ਆ ਦੇਖੋ ਛੋਟੀ ਜਿਹੀ ਆ ਮਾੜੀ ਜਿਹੀ
ਠੀਕ ਹੈ। ਬਾਕੀ ਥਣਾਂ ਤੋਂ ਦੋਸਤੋ ਛੋਟਾ ਥਣ ਹੈ। ਠੀਕ ਹੈ। ਇਹ ਮਤਲਬ ਕਿ ਕੋਈ ਤੁਹਾਨੂੰ ਪਤਾ ਹੀ ਵੀ ਆਮ ਪਸ਼ੂਆਂ ਦੇ ਆ ਹੀ ਜਾਂਦਾ, ਕੋਈ ਇਹਦੀ ਦਿੱਕਤ ਨਹੀਂ ਪੈਂਦੀ ਗੀ। ਇਹ ਦੂਜੇ ਥਣਾਂ ਤੋਂ ਛੋਟਾ ਹੀ ਰਹਿ ਜਾਂਦਾ ਹੁੰਦਾ।
ਛੋਟੀ ਹੈ ਵੀਰੇ, ਜਿਵੇਂ ਛੋਟੀ ਜਿਹੀ ਆਪਾਂ ਕਹਿ ਦਈਏ ਨਾ।
ਠੀਕ ਹੈ।
ਹਾਂ, ਇਹਦਾ ਵੀਰੇ 27,000।
ਕੀ ਰੇਟ ਹੋਊਗਾ ਇਹਦਾ? 27,000।
ਹਾਂ, ਬਾਕੀ ਹੋਰ ਝੋਟੀ 6-7 ਮਹੀਨਿਆਂ ਨੂੰ ਬਣ ਜੂਗੀ ਜੀ।
ਠੀਕ ਹੈ। ਹੂੰ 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 ਦੋਸਤੋ 27,000 ਰੁਪਈਆ ਡਿਮਾਂਡ।
ਹਾਂ
ਠੀਕ ਹੈ ਜੀ। ਦੋ ਨਗ ਦਿਖਾਤੇ ਆ, ਦੋਵਾਂ ਦਾ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੇ। ਠੀਕ ਹੈ ਜੀ। ਤੇ ਰੇਟ 'ਚ ਹੋ ਜੂ ਬਾਈ ਮਾੜਾ ਮੋਟਾ?
ਹਾਂ ਵੀਰੇ, ਮਾਨ ਤਾਨ ਕਰ ਦਾਂਗੇ।
ਠੀਕ ਹੈ, ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।